ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਆਪਾਂ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਹੀ ਜ਼ਿਆਦਾ ਖਾਸ ਆ, ਉਹ ਵੀ ਖਾਣ ਦੇ ਰਿਲੇਟਡ ਆ, ਯਾਨੀ ਕਿ ਕਈਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਆ। ਪਹਿਲਾਂ ਵਾਲੇ ਜ਼ਮਾਨੇ 'ਚ ਤਾਂ ਉਹਨੂੰ ਉਹ ਹੈਗੀਆਂ ਸੇਵੀਆਂ, ਮੈਂ ਤੁਹਾਨੂੰ ਦੱਸਦੀ ਆ। ਪਹਿਲਾਂ ਛੋਟੇ ਹੁੰਦੇ ਸੀ ਅਸੀਂ ਨਾ, ਉਦੋਂ ਤਾਂ ਮਸ਼ੀਨਾਂ ਮਸ਼ੂਨਾਂ ਘੱਟ ਸੀ ਸੇਵੀਆਂ ਵੱਟਣ ਵਾਲੀਆਂ। ਉਦੋਂ ਇੱਕ ਘੋੜੀ ਹੁੰਦੀ ਸੀ। ਘੋੜੀ ਨੂੰ ਨਾ ਪਹਿਲਾਂ ਆਟਾ ਗੁੰਨ੍ਹ ਕੇ, ਕੈੜਾ ਕੈੜਾ ਆਟਾ ਗੁੰਨ੍ਹ ਕੇ ਤੇ ਮੰਜੇ ਨਾਲ ਘੋੜੀ ਬੰਨ੍ਹਣੀ ਤੇ ਫੇਰ ਉਹ ਘੋੜੀ ਐਂ ਵੇਲ ਕੇ ਜੇ ਫੇਰ ਉਹ ਸੇਵੀਆਂ ਵੱਟਣੀਆਂ, ਬੜਾ ਟਾਈਮ ਲੱਗਦਾ ਹੁੰਦਾ ਸੀ। ਵੀ ਉਹਦੇ ਕਾਰਨ ਜਿਹਦੀ ਵਾਰੀ ਆ ਜਾਂਦੀ ਸੀ ਨਾ, ਬਸ ਉਹ ਤਾਂ ਫਸ ਹੀ ਜਾਂਦਾ ਸੀ, ਕਿਉਂਕਿ ਜ਼ੋਰ ਬਹੁਤ ਲੱਗਦਾ ਸੀ ਘੋੜੀ ਨੂੰ ਐਂ ਗੇੜਨਾ। ਮੰਜੇ ਦੇ ਇੱਕ ਪਾਵੇ ਨਾਲ ਬੰਨ੍ਹ ਲੈਂਦੇ ਹੁੰਦੇ ਸੀ ਬਾਹੀ ਨਾਲ ਤੇ ਫੇਰ ਉਹਨੂੰ ਗੇੜ ਗੇੜ ਕੇ ਸੇਵੀਆਂ ਵੱਟਣੀਆਂ, ਬੜਾ ਟਾਈਮ ਲੱਗਦਾ ਸੀ। ਬਸ ਤੁਹਾਨੂੰ ਦੱਸਦੀ, ਜਿਹੜਾ ਬੰਦਾ ਉਹ ਤੇ ਫਸ ਗਿਆ, ਉਹ ਤਾਂ ਫਸ ਹੀ ਗਿਆ। ਸੇਵੀਆਂ ਵੱਟਣ ਤੇ ਸਾਰੇ ਦੂਰ ਹੀ ਭੱਜਦੇ ਹੁੰਦੇ ਸੀ ਜਵਾਕ। ਤੇ ਹੁਣ ਤਾਂ ਬਹੁਤ ਟੈਕਨੋਲੋਜੀ ਆ ਗਈ, ਹੁਣ ਤਾਂ ਮਸ਼ੀਨਾਂ ਆ ਗਈਆਂ, ਮਿੰਟੋ ਮਿੰਟ ਸੇਵੀਆਂ ਵੱਟੀਆਂ ਜਾਂਦੀਆਂ। ਪਰ ਆਪਾਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਦੇ ਜਿਹਦੇ ਨਾਲ ਸੇਵੀਆਂ ਆਪਾਂ ਹੱਥਾਂ ਨਾਲ ਮਿੰਟੋ ਮਿੰਟ ਵੱਟ ਸਕਦੇ ਹਾਂ। ਆਟਾ ਕਿਵੇਂ ਗੁੰਨ੍ਹਣਾ, ਤੁਸੀਂ ਮੈਦਾ ਲੈਣਾ, ਮੈਦਾ ਲੈ ਸਕਦੇ ਹੋ, ਆਟੇ ਦੀਆਂ ਬਣਾਉਣੀਆਂ, ਆਟਾ ਲੈ ਸਕਦੇ ਹੋ। ਤੁਹਾਨੂੰ ਮੈਂ ਵੱਟ ਕੇ ਦਿਖਾਉਂਦੀ, ਇਸ ਤਰੀਕੇ ਨਾਲ ਤੁਸੀਂ ਘਰੇ ਸੇਵੀਆਂ ਵੀ ਵੱਟ ਸਕਦੇ ਹੋ ਤੇ ਬਹੁਤ ਹੀ ਸਵਾਦ ਤੇ ਟੇਸਟੀ ਬਣਦੀਆਂ ਘਰ ਦੀਆਂ ਜਿਹੜੀਆਂ ਸੇਵੀਆਂ ਹੁੰਦੀਆਂ। ਆਓ ਤੁਹਾਨੂੰ ਦਿਖਾਈਏ ਤਰੀਕਾ ਆਪਾਂ ਕਿਵੇਂ ਵੱਟਦੇ ਹਾਂ। ਹਾਂਜੀ, ਸੇਵੀਆਂ ਵੱਟਣ ਲਈ ਆਪਾਂ ਆਟਾ ਲੈ ਲਿਆ, ਤੁਸੀਂ ਮੈਦਾ ਵੀ ਲੈ ਸਕਦੇ ਹੋ, ਸੂਜੀ ਵੀ ਲੈ ਸਕਦੇ ਹੋ, ਜਿਹੜਾ ਕੁਝ ਤੁਹਾਡਾ ਚਿੱਤ ਕਰੇ ਤੁਸੀਂ ਉਹ ਲੈ ਸਕਦੇ ਹੋ। ਇਹਨੂੰ ਆਪਾਂ ਗੁੰਨ੍ਹਣਾ ਬਿਲਕੁਲ ਕੈੜਾ, ਥੋੜ੍ਹਾ ਜਿਹਾ ਪਾਣੀ ਪਾ ਕੇ ਬਿਲਕੁਲ ਕੈੜਾ, ਪੂਰਾ ਕੈੜਾ ਗੁੰਨ੍ਹਣਾ ਇਸ ਨੂੰ। ਹਾਂਜੀ, ਆਪਾਂ ਸੇਵੀਆਂ ਬਣਾਉਣ ਲਈ ਆਟਾ ਗੁੰਨ ਲਿਆ ਤੇ ਹੁਣ ਇਹਨੂੰ 15 ਤੋਂ 20 ਮਿੰਟ ਸੈੱਟ ਹੋਣ ਲਈ ਰੱਖ ਦਾਂਗੇ ਇਸ ਤਰ੍ਹਾਂ ਢੱਕ ਕੇ। ਹਾਂਜੀ, ਆਪਾਂ ਨੂੰ 15 ਮਿੰਟ ਹੋ ਚੁੱਕੇ ਆ ਆਟਾ ਸੈੱਟ ਹੋ ਕੀਤੇ ਰੱਖੇ ਨੂੰ। ਤੇ ਹੁਣ ਆਪਾਂ ਕੀ ਕਰਨਾ, ਇੱਕ ਲੈਣੀ ਆ ਪਲੇਟ ਤੇ ਜਿਹੜਾ ਆਪਾਂ ਆਟਾ ਲਿਆ ਹੋਇਆ ਇਹਦਾ ਆਪਾਂ ਹਨਾ ਲੰਮੀ ਸਾਰੀ ਇੱਦਾਂ ਵੇਲ ਕੇ ਹਨਾ, ਆਹ ਚੀਜ਼ ਜਿਹੜੀ ਪਤਲੀ ਹੈ ਇਹਨੂੰ ਬਸ ਤੁਸੀਂ ਇੱਦਾਂ ਕਰਕੇ ਇੱਕ ਹੱਥ ਨਾਲ ਤੁਸੀਂ ਇੱਦਾਂ ਕਰੀ ਜਾਣਾ, ਦੂਜੇ ਹੱਥ ਬਸ ਐਂ ਮਰੋੜ ਕੇ ਤੁਸੀਂ ਸੱਟ ਦੇਣੀ ਆ। ਲਓ ਜੀ, ਇੱਕ ਹੱਥ ਨਾਲ ਫੇਰ ਇੱਦਾਂ ਪਤਲਾ ਕਰਕੇ ਫਿਰ ਦੂਜੀ ਨੂੰ ਬਸ ਐਂ ਬਟਾ ਦੇ ਕੇ ਥੱਲੇ ਸੱਟ ਦੇਣੀ, ਆਪਣੀਆਂ ਸੇਵੀਆਂ ਬਣੀ ਜਾਂਦੀਆਂ। ਤੁਸੀਂ ਦੇਖ ਸਕਦੇ ਹੋ। ਲਓ ਜੀ, ਵੱਡੀਆਂ ਛੋਟੀਆਂ ਤੁਸੀਂ ਜਿਹੋ ਜਿਹੀਆਂ ਮਰਜ਼ੀ ਇੱਦਾਂ ਸੇਵੀਆਂ ਤੁਸੀਂ ਤਿਆਰ ਕਰ ਸਕਦੇ ਹੋ। ਆਹ ਦੇਖੋ, ਆਹ ਵਾਲੇ ਹੱਥ ਨੂੰ ਇਹਨੂੰ ਬਸ ਪੇੜੇ ਇਹਨੂੰ ਇੱਦਾਂ ਕਰ ਲੈਣਾ ਤੁਸੀਂ, ਮੂਹਰੇ ਇੱਦਾਂ ਬਸ ਵੇਲ ਕੇ ਪਤਲੀ ਕਰਕੇ ਇੱਕ ਹੱਥ ਨਾਲ। ਲਓ ਜੀ, ਹਾਂਜੀ, ਦੇਖੋ ਇੱਦਾਂ ਬਰੀਕ ਸੇਵੀਆਂ ਵੱਟੀਆਂ ਜਾਂਦੀਆਂ, ਇਹ 'ਚ ਘੱਟ ਦਿੰਦੀਆਂ। ਮੈਂ ਤੁਹਾਨੂੰ ਚਿੱਟੀ ਪਲੇਟ 'ਚ ਦਿਖਾਉਂਦੀ ਹਾਂ ਕੱਢ ਕੇ।
ਪਰ ਟਾਈਮ ਜ਼ਰੂਰ ਲੱਗਦਾ। ਪੁਰਾਣੇ ਜ਼ਮਾਨੇ ਵਿੱਚ ਦੇਖ ਲਓ, ਆਪਣੀਆਂ ਦਾਦੀਆਂ, ਮਾਂ, ਨਾਨੀਆਂ, ਉਹ ਸਾਰੀਆਂ ਜਿਹੜੀਆਂ ਸੇਵੀਆਂ ਏ, ਉਹ ਘੜਿਆਂ ਤੇ ਹੀ ਵੱਟਦੀਆਂ ਹੁੰਦੀਆਂ ਸੀ। ਇੱਦਾਂ ਆਪਾਂ ਨੂੰ ਵੜ ਕੇ ਖਿਲਾਰ ਦੇਣੀਆਂ, ਧੁੱਪੇ ਪਾ ਦੇਣੀਆਂ ਬਰੀਕ ਵੀ। ਜੇ ਤੁਸੀਂ ਰੰਗ ਬਿਰੰਗੀਆਂ ਵੱਟਣੀਆਂ ਚਾਹੁੰਦੇ ਹੋ ਤੇ ਰੰਗ ਬਿਰੰਗੀਆਂ ਰੰਗ ਪਾ ਲਓ, ਰੰਗ ਪਾ ਕੇ ਜਿਹੜੇ ਰੰਗ ਦੀਆਂ ਵੱਟਣੀਆਂ ਚਾਹੁੰਦੇ, ਪੇੜੇ ਵਿੱਚ ਰੰਗ ਪਾ ਲਓ, ਉਸ ਰੰਗ ਦੀਆਂ ਵੱਟ ਸਕਦੇ ਹੋ। ਤੇ ਘਰ ਵਿੱਚ ਖਾਣ ਨੂੰ ਜੀ ਕਰੇ ਸੇਵੀਆਂ ਤੇ ਇਸ ਤਰੀਕੇ ਤੁਸੀਂ ਵੱਟ ਕੇ ਬਣਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਪਾ ਦਾਂਗੇ ਧੁੱਪੇ। ਹਲੇ ਮੈਂ ਤਾਂ ਹੋਰ ਵੱਟਣੀਆਂ, ਫਿਰ ਤੁਸੀਂ ਇਹਨਾਂ ਨੂੰ ਧੁੱਪੇ ਪਾ ਦਿਓ, ਲੀੜਾ ਵਿਛਾ ਕੇ, ਸੁੱਕ ਜਾਣਗੀਆਂ। ਸੁੱਕਣ ਤੋਂ ਬਾਅਦ ਤੁਸੀਂ ਭੁੰਨ ਲਿਓ ਤੇ ਤੁਹਾਡੀਆਂ ਸੇਵੀਆਂ ਬਿਲਕੁਲ ਤਿਆਰ ਆ। ਠੀਕ ਹੈ ਕਿ ਨਹੀਂ? ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਇੱਦਾਂ ਸੇਵੀਆਂ ਵੱਟਣ ਵਾਲੀ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਹੁਣ ਬਾਕੀ ਸੇਵੀਆਂ ਵੱਟ ਲਾਂ ਤੇ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.